ਬੱਚੇ ਦਾ ਸੂਟ ਹੈ ਜੀ, ਸਿਰਫ ਤੇ ਸਿਰਫ 100 ਰੁਪਏ ਦਾ। ਲਓ ਜੀ।
100 ਰੁਪਏ ਦਾ।
ਆ ਲਓ, ਚੈੱਕ ਕਰ ਲਓ ਜੀ, ਸਿਰਫ 100 ਰੁਪਏ ਸੂਟ ਹੈ। ਸਟਾਕ ਕਰਨ ਜਾ ਰਹੇ ਆਪਾਂ ਕਲੀਅਰ।
ਬਾਲਾ ਜੀ ਗਾਰਮੈਂਟ ਦਾ 100 ਰੁਪਏ ਦਾ ਸੂਟ ਮਿਲੀ ਜਾਂਦਾ ਆ। 1500 ਦੇ ਵਿੱਚ ਤਿੰਨ ਮਿਲਣਗੇ। ਸਾਈਜ਼ ਇਹਦੇ ਵਿੱਚ
ਸਾਈਜ਼ ਬਾਈ L ਤੋਂ ਲੈ ਕੇ XXL ਤੱਕ, ਕਲਰ ਮੈਚਿੰਗ ਬਹੁਤ ਹੈ।
ਠੀਕ ਹੈ।
ਟਰੈਕ ਸੂਟ ਮਿਲਣੇ ਆ ਜੀ, ਆ ਲਓ, 1000 ਦੇ ਤਿੰਨ ਜੀ, ਆ ਲਓ।
1000 ਦੇ ਤਿੰਨ, ਆਹ ਨੋਟ ਕਰ ਲਿਓ, 1000 ਦੇ ਤਿੰਨ ਟਰੈਕ ਸੂਟ 1500 ਦੇ ਵਿੱਚ ਮਿਲਣਗੇ। ਕਿੰਨੇ ਮਿਲਣਗੇ? ਇੱਕ ਨਹੀਂ ਮਿਲਦਾ। 1500 ਦੇ ਵਿੱਚ ਦੋ।
1500 ਚ ਬਾਈ ਦੋ ਨਹੀਂ ਦਵਾਂਗੇ, ਤਿੰਨ ਦਵਾਂਗੇ ਬਾਈ।
ਤਿੰਨ, 1500 ਦੇ ਵਿੱਚ ਤਿੰਨ ਮਿਲਣਗੇ। ਸਾਈਜ਼ ਇਹਦੇ ਵਿੱਚ
ਸਾਈਜ਼ ਬਾਈ L ਤੋਂ ਲੈ ਕੇ XXL ਤੱਕ, ਕਲਰ ਮੈਚਿੰਗ ਬਹੁਤ ਹੈ।
ਠੀਕ ਹੈ ਜੀ, ਕਲਰ ਕਲੈਕਸ਼ਨ। ਤੇ ਆਹ ਇੱਕ ਫ੍ਰੀ ਕਹਿ ਰਹੇ ਸੀ।
ਇਹ ਫ੍ਰੀ ਦੇ ਰਹੇ ਵੀਰੇ।
ਕਿਵੇਂ?
ਜਮਾ ਫ੍ਰੀ ਦੇ ਰਹੇ ਆ ਬਾਈ। ਸਰਦੀਆਂ ਵਾਲੇ ਕੱਪੜੇ, ਸਵੈਟ ਸ਼ਰਟਾਂ ਲੈ ਲਓ, ਚਾਹੇ ਲੋਅਰਾਂ ਲੈ ਲਓ, ਕਿਵੇਂ ਮਿਲਣੇ ਆ? ਸਿਰਫ 2000 ਦੇ ਕੱਪੜੇ ਲੈਣੇ ਆ ਤੁਸੀਂ, ਰੇਟ ਹੋਣਗੇ ਰੀਜਨੇਬਲ। 2000 ਦੇ ਕੱਪੜਿਆਂ ਤੇ ਆ ਸਵੈਟ ਸ਼ਰਟ ਜਮਾ ਫ੍ਰੀ ਮਿਲੂਗੀ ਉਹਨਾਂ ਨੂੰ ਜਿਹੜੇ ਆ ਵੀਡੀਓ ਨੂੰ ਕਰਨਗੇ ਦੱਬ ਕੇ ਸ਼ੇਅਰ।
ਸ਼ੇਅਰ।
ਪੂਰੀ ਬਾਈ ਕਰ ਦੋ ਕਰਾਂ, ਖਿੱਚ ਕੇ ਕਰ ਦੋ ਸ਼ੇਅਰ। ਸਿਰਫ 2000 ਦੀ ਸ਼ਾਪਿੰਗ ਤੇ ਮਿਲ ਰਿਹਾ।
ਆ ਵੀ ਲੋਅਰ ਮਿਲੂ?
ਹਾਂਜੀ, ਲੋਅਰ ਮਿਲ ਰਹੀ ਹੈ।
ਫ੍ਰੀ ਦੇ ਵਿੱਚ?
ਫ੍ਰੀ ਦੇ ਵਿੱਚ। ਉਦੋਂ ਬਾਅਦ ਜਾਕਟਾਂ ਜੀ, ਆ ਲਓ, ਕਿਆ ਬਾਤ ਹੈ, ਚੈੱਕ ਕਰੋ।
ਹਾਂਜੀ।
2500 ਦੀਆਂ ਤਿੰਨ ਜੀ।
2500 ਦੀਆਂ ਤਿੰਨ।
ਹਾਂਜੀ ਹਾਂਜੀ, ਕਿਆ ਬਾਤ ਆ, ਲਓ ਚੈੱਕ ਕਰੋ, ਵੈਰਾਈਟੀ ਬਹੁਤ।
2500 ਦੀ ਦਿਖਾ ਦਈਏ ਮਾੜਾ ਜਿਹਾ।
ਦੀਆਂ ਤਿੰਨ ਜੀ। ਦਿਖਾਓ ਜੀ, ਦਿਖਾਓ, ਚੈੱਕ ਕਰੋ ਜੀ।
ਜੀ।
ਉਦੋਂ ਬਾਅਦ ਤੁਹਾਨੂੰ ਮਿਲਣੀਆਂ ਲੋਅਰਾਂ ਮੋਟੀਆਂ ਪੂਰੀਆਂ।
ਇਹ ਕਿੰਨੇ ਦੀਆਂ?
2000 ਦੀਆਂ ਤਿੰਨ ਬਾਈ।
2000 ਦੀਆਂ ਤਿੰਨ। ਮਿਲਣੀਆਂ ਕਿੱਥੋਂ ਇਹ?
ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ, ਬਾਲਾ ਜੀ ਗਾਰਮੈਂਟ ਤੋਂ।
ਬਾਲਾ ਗਾਰਮੈਂਟ ਤੇ। ਕੋਰੀਅਰ ਵੀ ਕਰ ਦਿਓਗੇ?
ਹਾਂਜੀ, ਟਰੈਕ ਸੂਟ ਮਿਲਣੀ ਆ ਜੀ, ਆ ਲਓ, 1000 ਦੇ ਤਿੰਨ ਜੀ, ਆ ਲਓ।
1000 ਦੇ ਤਿੰਨ, ਆਹ ਨੋਟ ਕਰ ਲਿਓ, 1000 ਦੇ ਤਿੰਨ ਟਰੈਕ ਸੂਟ।
ਉਦੋਂ ਬਾਅਦ ਤੁਹਾਨੂੰ ਮਿਲਣੇ 2000 ਦੇ ਤਿੰਨ ਟਰੈਕ ਸੂਟ ਬਾਈ।
2000 ਦੇ
ਤਿੰਨ ਟਰੈਕ ਸੂਟ ਜੀ, ਆ ਲਓ। ਉਦੋਂ ਬਾਅਦ ਮਿਲਣੇ 1500 ਤਿੰਨ ਟਰੈਕ ਸੂਟ, ਆ ਲਓ ਜੀ।
ਨੋਟ ਕਰੀ ਚੱਲਿਓ ਤੇ
ਨੋਟ ਕਰੀ ਚੱਲੋ ਬਾਈ। ਉਦੋਂ ਬਾਅਦ ਤੁਹਾਨੂੰ ਦੱਸ ਦਈਏ, ਬੱਚਿਆਂ ਦੀਆਂ ਸਵੈਟ ਸ਼ਰਟਾਂ ਨੇ, ਆਹ ਲੋਅਰਾਂ ਨੇ ਬੱਚਿਆਂ ਦੀਆਂ ਮੋਟੀਆਂ, ਇਹ ਮਿਲਣੀਆਂ ਨੇ 1000 ਦੀਆਂ ਛੇ ਮੋਟੀਆਂ ਲੋਅਰਾਂ, ਪੂਰੀ ਕੁਆਲਿਟੀ ਵਾਲੇ ਪੀਸ ਨੇ।
1000 ਦੀਆਂ ਛੇ।
ਛੇ ਲੋਅਰਾਂ ਨੇ।
1000 ਦੀਆਂ ਛੇ।
ਤੇ ਵੈਰਾਈਟੀ ਬਹੁਤ ਆ ਬਾਈ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਪਏ ਆ। ਲੇਡੀਜ਼ ਲੈ ਲਓ ਚਾਹੇ ਬੱਚਿਆਂ ਦੇ ਲੈ ਲਓ, ਫੁੱਲ ਸਟਾਕ ਪਿਆਗਾ।
ਇੱਕ 100 ਰੁਪਏ ਵਾਲਾ ਬੱਚੇ ਵਾਲੇ ਕਿਹੜੇ ਸੀ?
ਆ ਲਓ, ਬੱਚੇ ਦਾ ਸੂਟ ਹੈ ਜੀ, ਸਿਰਫ ਤੇ ਸਿਰਫ 100 ਰੁਪਏ ਦਾ। ਲਓ ਜੀ।
100 ਰੁਪਏ ਦਾ।
ਆ ਲਓ, ਚੈੱਕ ਕਰ ਲਓ ਜੀ, ਸਿਰਫ 100 ਰੁਪਏ ਸੂਟ ਹੈ। ਸਟਾਕ ਕਰਨ ਜਾ ਰਹੇ ਆਪਾਂ ਕਲੀਅਰ।
ਬਾਲਾ ਜੀ ਗਾਰਮੈਂਟ ਦਾ 100 ਰੁਪਏ ਦਾ ਸੂਟ ਮਿਲੀ ਜਾਂਦਾ ਆ।
ਤੇ ਬਾਕੀ ਉਦੋਂ ਉੱਤੇ ਵੀ ਸਟਾਕ ਬਹੁਤ ਪਿਆ ਬਾਈ, ਮਹਿੰਗਾ ਸਟਾਕ ਵੀ ਪਿਆ, ਉਹ ਵੀ ਅੱਧੇ ਰੇਟਾਂ 'ਚ ਹੀ ਦਵਾਂਗੇ। ਆਹ ਟੀ-ਸ਼ਰਟਾਂ ਨੇ, 500 ਦੀ ਇੱਕ ਟੀ-ਸ਼ਰਟ ਸੀ, ਹੁਣ 500 ਦੀਆਂ ਦੋ ਕਰਤੀਆਂ ਲਓ।
500 ਦੀਆਂ ਦੋ।
ਉਹਨੇ ਮਿਲਣਗੀਆਂ ਉਹਨਾਂ ਨੂੰ ਜਿਹੜੇ ਬੰਦੇ ਕਰਦੇ ਨੇ ਸ਼ੇਅਰ ਵੀਡੀਓ ਨੂੰ ਦੱਬ ਕੇ। ਤੇ ਬਾਕੀ ਜਵਾਕਾਂ ਦੀਆਂ ਜਾਕਟਾਂ ਨੇ।
ਹਾਂਜੀ ਹਾਂਜੀ।
ਕੋਟ ਪੈਂਟ ਨੇ।
ਭੇਜ ਦਿਓ ਜਿਹੜੇ ਭਰਾ ਨੂੰ ਚਾਹੀਦੇ, ਆਪਾਂ 1000 1500 ਰੁਪਇਆ ਲੈ ਕੇ ਆ ਜਾਓ, ਤੁਹਾਨੂੰ ਪੂਰੇ ਸਿਆਲ ਦਾ ਸਾਰਾ ਕੱਪੜਾ ਮਿਲ
ਫੁੱਲ ਸਟਾਕ ਮਿਲ ਜੂਗਾ ਜੀ।